ਤੁਰੰਤ ਲਈ ਕੀ ਹੋ ਗਈ? ਚੰਗੀ ਹੋ ਗਈ। ਉਹ ਯਿਸੂ ਕੋਲੇ ਕਿਉਂ ਗਈ? ਕਿਉਂਕਿ ਉਹਨੂੰ ਪਤਾ ਸੀ ਕਿ ਜੇ ਮੈਂ ਯਿਸੂ ਦਾ ਪੱਲੇ ਨੂੰ ਛੂ ਲਿਆ ਤਾਂ ਮੇਰੀ ਬਿਮਾਰੀ ਦੂਰ ਹੋ ਜਾਵੇਗੀ। ਬੋਲ ਹਾਲੇਲੂਇਆ। ਮੇਰੀ ਬਿਮਾਰੀ ਦੂਰ ਹੋ ਜਾਵੇਗੀ। ਬੋਲੋ ਪ੍ਰਭੂ ਯਿਸੂ ਮਸੀਹ ਕੀ। ਜੇ ਅਸੀਂ ਵੀ ਅੱਜ ਬੈਠੇ ਆ ਖੁਦਾ ਦੇ ਪਾਕ ਕਲਾਮ ਨੂੰ ਸੁਣਨ ਦੇ ਲਈ, ਸੱਚੇ ਪਰਮੇਸ਼ਵਰ ਦੇ ਕਲਾਮ ਸੁਣਨ ਦੇ ਲਈ, ਤੇ ਅਸੀਂ ਇਹ ਵਿਸ਼ਵਾਸ ਕਰੀਏ ਕਿ ਅੱਜ ਮੈਂ ਇਸ ਮੀਟਿੰਗ ਤੋਂ ਚੰਗਾ ਹੋ ਕੇ ਜਾਣਾ ਹੈ। ਬੋਲ ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦਾ ਵਚਨ ਕੀ ਹੈ? ਜਿਉਂਦਾ ਹੈ। ਪਰਮੇਸ਼ਵਰ ਦੇ ਕਲਾਮ 'ਚ ਲਿਖਿਆ ਨਾ, ਵਚਨ ਕੀ ਹੈ? ਜਿਉਂਦਾ ਹੈ। ਜਦੋਂ ਅਸੀਂ ਵਚਨ ਨੂੰ ਆਪਣੇ ਹਿਰਦੇ 'ਚ ਕੰਮ ਕਰਨ ਦੇਵਾਂਗੇ ਤਾਂ ਵਚਨ ਉਦੋਂ ਹੀ ਕੰਮ ਕਰੇਗਾ। ਜੇਕਰ ਅਸੀਂ ਹਿਰਦੇ 'ਚ ਉਹਨੂੰ ਕੰਮ ਕਰਨ ਨਹੀਂ ਦੇਵਾਂਗੇ, ਫਿਰ ਵਚਨ ਕੰਮ ਨਹੀਂ ਕਰੇਗਾ। ਬੋਲ ਹਾਲੇਲੂਇਆ। ਵਚਨ ਕੰਮ ਨਹੀਂ ਕਰੇਗਾ। ਇਸ ਲਈ ਪਰਮੇਸ਼ਵਰ ਕਹਿੰਦਾ ਹੈ, ਆਪਣੇ ਆਪ ਨੂੰ ਕੀ ਕਰ ਲਓ? ਨਮਰ ਕਰ ਲਓ। ਬੋਲ ਹਾਲੇਲੂਇਆ। ਕੀ ਕਰ ਲਓ? ਸੁਣਨ ਵਾਲੇ ਬਣ, ਸੁਣਨ ਵਾਲੇ ਬਣ ਜਾਓ। ਬੋਲ ਹਾਲੇਲੂਇਆ। ਸੁਣਨ ਵਾਲੇ, ਇਹ ਬੜਾ ਜ਼ਰੂਰੀ ਹੈ ਬਣਨਾ। ਬੋਲ ਹਾਲੇਲੂਇਆ। ਜੇ ਅਸੀਂ ਸੁਣਨ ਵਾਲੇ ਨਾ ਬਣੇ ਤਾਂ ਫਿਰ ਸਾਨੂੰ ਵਚਨ ਦੀ ਸਮਝ ਨਹੀਂ ਆਏਗੀ। ਬੋਲ ਹਾਲੇਲੂਇਆ। ਵਚਨ 'ਚ ਲਿਖਿਆ, ਤੂੰ ਸੁਣਦਾ ਕੀ ਹੈ? ਤੂੰ ਸੁਣਦਾ ਕੀ ਹੈ? ਜਿੱਦਾਂ ਦਾ ਬੰਦਾ ਸੁਣੇਗਾ, ਉਦਾਂ ਦਾ ਹੀ ਕਰੇਗਾ। ਬੋਲ ਹਾਲੇਲੂਇਆ। ਸੁਣਨਾ ਪਰਮੇਸ਼ਵਰ ਦੇ ਵਚਨ ਚੋਂ ਹੈ। ਵਿਸ਼ਵਾਸ ਕਿੱਥੋਂ ਆਉਂਦਾ ਹੈ? ਪਰਮੇਸ਼ਵਰ ਦੇ ਵਚਨ ਚੋਂ ਆਉਂਦਾ ਹੈ। ਬੋਲ ਹਾਲੇਲੂਇਆ। ਬੋਲ ਪ੍ਰਭੂ ਯਿਸੂ ਮਸੀਹ ਕੀ ਪੱਲਾ ਛੂਹਣ ਵਾਲੀ ਔਰਤ ਨੂੰ ਪਤਾ ਸੀ ਯਿਸੂ ਮਸੀਹ ਕੋਲੇ ਹੀ ਸ਼ਿਫਾ ਹੈ, ਯਿਸੂ ਮਸੀਹ ਕੋਲੇ ਹੀ ਸ਼ਿਫਾ ਹੈ।
ਜੈ।
ਕਿੰਨੇ ਜਣੇ ਵਿਸ਼ਵਾਸ ਕਰਦੇ ਕਿ ਯਿਸੂ ਮਸੀਹ ਕੋਲੇ ਸ਼ਿਫਾ ਹੈ? ਬੋਲ ਹਾਲੇਲੂਇਆ। ਫਿਰ ਜਦੋਂ ਯਿਸੂ ਦੀ ਗੱਲ ਆਏ ਤਾਂ ਸਭ ਨੇ ਖੂਬੀ ਨਾਲ ਤਾੜੀ ਲਗਾਉਣੀ ਹੈ, ਕਿਉਂਕਿ ਯਿਸੂ ਮਸੀਹ ਨੂੰ ਕੀ ਮਿਲਦੀ ਹੈ? ਮਹਿਮਾ। ਬੋਲ ਹਾਲੇਲੂਇਆ। ਅਜ਼ੀਜ਼ੋ, ਪਰਮੇਸ਼ਵਰ ਦਾ ਕਲਾਮ ਸਾਨੂੰ ਇੱਕ ਗੱਲ ਦੱਸਦਾ ਹੈ, ਪੱਲਾ ਛੂਹਣ ਵਾਲੀ ਔਰਤ ਚੰਗਾ ਹੋ ਸਕਦੀ ਹੈ, ਅਸੀਂ ਫਿਰ ਕਿਉਂ ਨਹੀਂ ਹੋ ਸਕਦੇ? ਬੋਲ ਹਾਲੇਲੂਇਆ।
ਹਾਲੇਲੂਇਆ।
ਜੇ ਪੱਲਾ ਛੂਹਣ ਵਾਲੀ ਔਰਤ ਯਿਸੂ ਤੇ ਵਿਸ਼ਵਾਸ ਕਰ ਸਕਦੀ ਹੈ, ਇੱਕ ਉਹ ਪੱਲਾ ਛੂਹਣ ਦੇ ਨਾਲ ਉਸਨੇ ਨਹੀਂ ਕਿਹਾ ਮੈਂ ਪੂਰੀ ਬਾਡੀ ਨੂੰ ਹੱਥ ਲਾਉਣਾ ਹੈ। ਉਸਨੇ ਸੋਚਿਆ ਕਿ ਮੈਂ ਜੇ ਪੱਲਾ ਹੀ ਛੂਹ ਲਿਆ ਤੇ ਮੈਂ ਚੰਗੀ ਹੋ ਜਾਵਾਂਗੀ। ਬੋਲ ਹਾਲੇਲੂਇਆ। ਤਾਂ ਵਚਨ ਕਹਿੰਦਾ ਉਸਨੇ ਪੱਲਾ ਛੂਇਆ ਤੇ ਚੰਗੀ ਹੋ ਗਈ ਹੈ। ਕਿਸ ਤਰ੍ਹਾਂ? ਜੇ ਅਸੀਂ ਉਹਦੀ ਅੱਠ ਦੀ ਅਧਿਆਇ ਅੱਠ, ਲੂਕਾ ਅਧਿਆਇ ਅੱਠ, ਉਹਦੀ ਅਠਤਾਲੀ ਆਇਤ ਨੂੰ ਪੜ੍ਹਦੇ ਹਾਂ, ਵਿਸ਼ਵਾਸ ਦੇ ਨਾਲ ਉਸਨੇ ਪੱਲਾ ਛੂਇਆ। ਕਿਹਦੇ ਨਾਲ? ਵਿਸ਼ਵਾਸ ਨਾਲ। ਬੋਲ ਹਾਲੇਲੂਇਆ। ਬੋਲ ਪ੍ਰਭੂ ਯਿਸੂ ਮਸੀਹ ਕੀ।